ਚੰਡੀਗੜ੍ਹ ਦੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਅਫੀਮ ਦੀ ਖੇਤੀ ਦਾ ਇੱਕ ਬਹੁਤ ਵੱਡਾ ਪਰਦਾਫਾਸ਼ ਕਰਦੇ ਹੋਏ 725 ਅਫੀਮ ਦੇ ਬੂਟੇ ਜਿਹੜੇ ਕਿ ਬਰਾਮਦ ਕੀਤੇ ਹੈ। ਸਾਡੇ ਨਾਲ ਡਿਸਟ੍ਰਿਕਟ ਕ੍ਰਾਈਮ ਸੈੱਲ ਦੇ DSP Dilsher Singh Chandel ਜੀ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਲੋਕਾਂ ਤੱਕ ਪਹੁੰਚੇ ਹੈ। ਸਰ, ਕਿਸ ਤਰ੍ਹਾਂ ਖੇਤੀ ਹੋ ਰਹੀ ਸੀ ਅਫੀਮ ਦੀ?
ਦੇਖੋ, ਇਹ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਪੁਲਿਸ ਦੇ ਕੋਲ ਕਿ ਇਸ ਤਰ੍ਹਾਂ ਉੱਥੇ ਕਲਟੀਵੇਸ਼ਨ ਹੋ ਰਹੀ ਹੈ ਬਲੂਮਿੰਗਡੇਲ ਨਰਸਰੀ 'ਚ, ਤੇ on receiving this information ASI Rahul the team ਉੱਥੇ ਪਹੁੰਚੀ। ਉਹਨਾਂ ਨੇ ਵੈਰੀਫਾਈ ਕੀਤਾ ਤੇ ਪਹੁੰਚ ਕੇ ਮੈਨੂੰ ਉਹਨਾਂ ਨੇ ਇਨਫੋਰਮ ਕੀਤਾ ਤੇ ਉੱਥੇ ਮੌਕੇ ਤੇ ਬੁਲਾਇਆ। ਮੈਂ along with inspector Jasminder Singh, incharge DCC, ਅਸੀਂ ਪਹੁੰਚੇ ਤੇ ਉੱਥੇ ਅਸੀਂ ਪਾਇਆ ਕਿ ਪੋਪੀ ਪਲਾਂਟਸ ਲੱਗੇ ਹੋਏ ਸੀ ਤੇ ਅਕੋਰਡਿੰਗਲੀ ਉਹਨਾਂ ਨੂੰ ਕਬਜ਼ੇ 'ਚ ਲਿਆ, ਮੁਕੱਦਮਾ ਦਰਜ ਕਰਵਾਇਆ, ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਸਮੀਰ ਕਾਲੀਆ ਔਰ ਉਹਦਾ ਮਾਲੀ ਸੀਆਰਾਮ, ਤੇ ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਕੀਤਾ।
ਇਹ ਸਰ, ਕਿਸ ਤਰ੍ਹਾਂ ਖੇਤੀ ਕਰ ਰਹੇ ਸੀ? ਮਤਲਬ ਇੱਕ ਨਰਸਰੀ ਦੇ ਅੰਦਰ ਐਸਾ ਕੰਮ ਚੱਲ ਰਿਹਾ ਸੀਗਾ?
ਇਹ ਨਰਸਰੀ ਦੀ ਬੈਕ ਸਾਈਡ ਤੇ ਸੀ ਔਰ ਇਹ ਕ੍ਰਿਸਟਲ ਕਲੀਅਰ ਹੈ ਵੀ ਉਹਨਾਂ ਨੇ ਇਹਨਾਂ ਨੂੰ ਆਲ ਦੁਆਲਾ ਫੈਂਸਿੰਗ ਲਾ ਕੇ ਹਰੇ ਰੰਗ ਦਾ ਕੱਪੜੇ ਦੇ ਨਾਲ ਢੱਕਿਆ ਹੋਇਆ ਸੀ।
ਤੇ ਸਰ, ਚੰਡੀਗੜ੍ਹ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ, ਮਤਲਬ ਚੰਡੀਗੜ੍ਹ 'ਚ ਪਹਿਲੀ ਵਾਰ ਇਹ ਹੋਇਆ ਵੀ ਪੁਲਿਸ ਨੇ ਅਫੀਮ ਦੀ ਜਿਹੜੀ ਹੈ ਖੇਤੀ ਦੀ ਪਰਦਾਫਾਸ਼ ਕੀਤਾ, ਤੇ ਇਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਇਹ ਚੰਡੀਗੜ੍ਹ 'ਚ ਵਾਕਿਆ ਹੀ ਫਸਟ ਟਾਈਮ ਇਹ ਕਲਟੀਵੇਸ਼ਨ ਦਾ ਪਰਚਾ ਦਰਜ ਹੋਇਆ। ਪਹਿਲਾਂ ਐਨਡੀਪੀਐਸ ਐਕਟ ਦੇ ਕਾਫੀ ਪਰਚੇ ਹੁੰਦੇ ਸੀ, ਪਰ ਕਲਟੀਵੇਸ਼ਨ ਦਾ ਪਹਿਲਾ ਪਰਚਾ ਹੈਗਾ ਤੇ ਇਹ ਇਨਫੋਰਮੇਸ਼ਨ ਮਿਲੀ ਸੀ, ਸੋ ਪੁਲਿਸ ਨੇ ਇਹਨੂੰ ਅਨਅਰਥ ਕਰਤਾ।
ਤੇ ਸਰ, ਜਿਹੜਾ ਸੀਆਰਐਮ ਮਾਲੀ ਗ੍ਰਿਫਤਾਰ ਕੀਤਾ ਹੈ, ਤੇ ਇਹ ਮਾਲੀ ਨੂੰ ਪਤਾ ਸੀਗਾ ਕਿ ਇੱਥੇ
ਹਾਂ, ਇਹ ਮਾਲੀ ਨੂੰ ਪਤਾ ਸੀ, ਮਾਲੀ ਨੇ ਬੀਜੇ ਸੀ।
ਤੇ ਸਰ, ਕਿੰਨੀ ਦੇਰ ਤੋਂ ਇਹ ਮਾਲੀ ਇੱਥੇ ਕੰਮ ਕਰ ਰਿਹਾ ਜੀ?
5-6 ਸਾਲ ਤੋਂ।
ਤੇ ਸਰ, ਹੁਣ ਪੁਲਿਸ ਨੇ ਕਿਸ ਧਾਰਾ ਦੇ ਤਹਿਤ ਕੇਸ ਦਰਜ ਕੀਤਾ ਹੈ?
ਇਹ 18 ਸੀ ਐਨਡੀਪੀਐਸ ਐਕਟ ਦੇ ਤਹਿਤ ਕੀਤਾ।
ਇਹ ਸੀ ਸਾਡੇ ਨਾਲ Dilsher Singh Chandel ਜੀ, ਜਿਨ੍ਹਾਂ ਨੇ ਦੱਸਿਆ ਕਿ ਅਫੀਮ ਦੀ ਖੇਤੀ ਦਾ ਪਰਦਾਫਾਸ਼ ਡੀਸੀਸੀ ਟੀਮ ਨੇ ਕਰ ਲਿਆ ਤੇ ਚੰਡੀਗੜ੍ਹ 'ਚ ਪਹਿਲੀ ਵਾਰ ਹੋਇਆ ਕਿ ਜਿਹੜਾ ਕਿ ਚੰਡੀਗੜ੍ਹ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੋਈ ਹੈ, ਜਿਹੜਾ ਕਿ ਖੇਤੀ ਦਾ ਪਰਦਾਫਾਸ਼ ਕੀਤਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਅਨਿਲ ਦੇ ਨਾਲ ਮੈਂ ਅਮਨ ਲੂਣਾ, Dainik Savera TV. Chandigarh ਦੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਅਫੀਮ ਦੀ ਖੇਤੀ ਦਾ ਇੱਕ ਬਹੁਤ ਵੱਡਾ ਪਰਦਾਫਾਸ਼ ਕਰਦੇ ਹੋਏ 725 ਅਫੀਮ ਦੇ ਬੂਟੇ ਜਿਹੜੇ ਕਿ ਬਰਾਮਦ ਕੀਤੇ ਹੈ। ਸਾਡੇ ਨਾਲ ਡਿਸਟ੍ਰਿਕਟ ਕ੍ਰਾਈਮ ਸੈੱਲ ਦੇ DSP Dilsher Singh Chandel ਜੀ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਲੋਕਾਂ ਤੱਕ ਪਹੁੰਚੇ ਹੈ। ਸਰ, ਕਿਸ ਤਰ੍ਹਾਂ ਖੇਤੀ ਹੋ ਰਹੀ ਸੀ ਅਫੀਮ ਦੀ?
ਦੇਖੋ, ਇਹ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਪੁਲਿਸ ਦੇ ਕੋਲ ਕਿ ਇਸ ਤਰ੍ਹਾਂ ਉੱਥੇ ਕਲਟੀਵੇਸ਼ਨ ਹੋ ਰਹੀ ਹੈ ਬਲੂਮਿੰਗਡੇਲ ਨਰਸਰੀ 'ਚ, ਤੇ on receiving this information ASI Rahul the team ਉੱਥੇ ਪਹੁੰਚੀ। ਉਹਨਾਂ ਨੇ ਵੈਰੀਫਾਈ ਕੀਤਾ ਤੇ ਪਹੁੰਚ ਕੇ ਮੈਨੂੰ ਉਹਨਾਂ ਨੇ ਇਨਫੋਰਮ ਕੀਤਾ ਤੇ ਉੱਥੇ ਮੌਕੇ ਤੇ ਬੁਲਾਇਆ। ਮੈਂ along with inspector Jasminder Singh, incharge DCC, ਅਸੀਂ ਪਹੁੰਚੇ ਤੇ ਉੱਥੇ ਅਸੀਂ ਪਾਇਆ ਕਿ ਪੋਪੀ ਪਲਾਂਟਸ ਲੱਗੇ ਹੋਏ ਸੀ ਤੇ ਅਕੋਰਡਿੰਗਲੀ ਉਹਨਾਂ ਨੂੰ ਕਬਜ਼ੇ 'ਚ ਲਿਆ, ਮੁਕੱਦਮਾ ਦਰਜ ਕਰਵਾਇਆ, ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਸਮੀਰ ਕਾਲੀਆ ਔਰ ਉਹਦਾ ਮਾਲੀ ਸੀਆਰਾਮ, ਤੇ ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਕੀਤਾ।
ਇਹ ਸਰ, ਕਿਸ ਤਰ੍ਹਾਂ ਖੇਤੀ ਕਰ ਰਹੇ ਸੀ? ਮਤਲਬ ਇੱਕ ਨਰਸਰੀ ਦੇ ਅੰਦਰ ਐਸਾ ਕੰਮ ਚੱਲ ਰਿਹਾ ਸੀਗਾ?
ਇਹ ਨਰਸਰੀ ਦੀ ਬੈਕ ਸਾਈਡ ਤੇ ਸੀ ਔਰ ਇਹ ਕ੍ਰਿਸਟਲ ਕਲੀਅਰ ਹੈ ਵੀ ਉਹਨਾਂ ਨੇ ਇਹਨਾਂ ਨੂੰ ਆਲ ਦੁਆਲਾ ਫੈਂਸਿੰਗ ਲਾ ਕੇ ਹਰੇ ਰੰਗ ਦਾ ਕੱਪੜੇ ਦੇ ਨਾਲ ਢੱਕਿਆ ਹੋਇਆ ਸੀ।
ਤੇ ਸਰ, ਚੰਡੀਗੜ੍ਹ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ, ਮਤਲਬ ਚੰਡੀਗੜ੍ਹ 'ਚ ਪਹਿਲੀ ਵਾਰ ਇਹ ਹੋਇਆ ਵੀ ਪੁਲਿਸ ਨੇ ਅਫੀਮ ਦੀ ਜਿਹੜੀ ਹੈ ਖੇਤੀ ਦੀ ਪਰਦਾਫਾਸ਼ ਕੀਤਾ, ਤੇ ਇਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਇਹ ਚੰਡੀਗੜ੍ਹ 'ਚ ਵਾਕਿਆ ਹੀ ਫਸਟ ਟਾਈਮ ਇਹ ਕਲਟੀਵੇਸ਼ਨ ਦਾ ਪਰਚਾ ਦਰਜ ਹੋਇਆ। ਪਹਿਲਾਂ ਐਨਡੀਪੀਐਸ ਐਕਟ ਦੇ ਕਾਫੀ ਪਰਚੇ ਹੁੰਦੇ ਸੀ, ਪਰ ਕਲਟੀਵੇਸ਼ਨ ਦਾ ਪਹਿਲਾ ਪਰਚਾ ਹੈਗਾ ਤੇ ਇਹ ਇਨਫੋਰਮੇਸ਼ਨ ਮਿਲੀ ਸੀ, ਸੋ ਪੁਲਿਸ ਨੇ ਇਹਨੂੰ ਅਨਅਰਥ ਕਰਤਾ।
ਤੇ ਸਰ, ਜਿਹੜਾ ਸੀਆਰਐਮ ਮਾਲੀ ਗ੍ਰਿਫਤਾਰ ਕੀਤਾ ਹੈ, ਤੇ ਇਹ ਮਾਲੀ ਨੂੰ ਪਤਾ ਸੀਗਾ ਕਿ ਇੱਥੇ
ਹਾਂ, ਇਹ ਮਾਲੀ ਨੂੰ ਪਤਾ ਸੀ, ਮਾਲੀ ਨੇ ਬੀਜੇ ਸੀ।
ਤੇ ਸਰ, ਕਿੰਨੀ ਦੇਰ ਤੋਂ ਇਹ ਮਾਲੀ ਇੱਥੇ ਕੰਮ ਕਰ ਰਿਹਾ ਜੀ?
5-6 ਸਾਲ ਤੋਂ।
ਤੇ ਸਰ, ਹੁਣ ਪੁਲਿਸ ਨੇ ਕਿਸ ਧਾਰਾ ਦੇ ਤਹਿਤ ਕੇਸ ਦਰਜ ਕੀਤਾ ਹੈ?
ਇਹ 18 ਸੀ ਐਨਡੀਪੀਐਸ ਐਕਟ ਦੇ ਤਹਿਤ।
ਇਹ ਸੀ ਸਾਡੇ ਨਾਲ Dilsher Singh Chandel ਜੀ, ਜਿਨ੍ਹਾਂ ਨੇ ਦੱਸਿਆ ਕਿ ਫੀਮ ਦੀ ਖੇਤੀ ਦਾ ਪਰਦਾਫਾਸ਼ ਡੀਸੀਸੀ ਟੀਮ ਨੇ ਕਰ ਲਿਆ ਤੇ ਚੰਡੀਗੜ੍ਹ 'ਚ ਪਹਿਲੀ ਵਾਰ ਹੋਇਆ ਕਿ ਜਿਹੜਾ ਕਿ ਚੰਡੀਗੜ੍ਹ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੋਈ ਹੈ, ਜਿਹੜਾ ਕਿ ਖੇਤੀ ਦਾ ਪਰਦਾਫਾਸ਼ ਕੀਤਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਅਨਿਲ ਦੇ ਨਾਲ ਮੈਂ ਅਮਨ ਲੂਣਾ, Dainik Savera TV. Chandigarh ਦੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਅਫੀਮ ਦੀ ਖੇਤੀ ਦਾ ਇੱਕ ਬਹੁਤ ਵੱਡਾ ਪਰਦਾਫਾਸ਼ ਕਰਦੇ ਹੋਏ 725 ਅਫੀਮ ਦੇ ਬੂਟੇ ਜਿਹੜੇ ਕਿ ਬਰਾਮਦ ਕੀਤੇ ਹੈ। ਸਾਡੇ ਨਾਲ ਡਿਸਟ੍ਰਿਕਟ ਕ੍ਰਾਈਮ ਸੈੱਲ ਦੇ DSP Dilsher Singh Chandel ਜੀ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਲੋਕਾਂ ਤੱਕ ਪਹੁੰਚੇ ਹੈ। ਸਰ, ਕਿਸ ਤਰ੍ਹਾਂ ਖੇਤੀ ਹੋ ਰਹੀ ਸੀ ਅਫੀਮ ਦੀ?
ਦੇਖੋ, ਇਹ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਪੁਲਿਸ ਦੇ ਕੋਲ ਕਿ ਇਸ ਤਰ੍ਹਾਂ ਉੱਥੇ ਕਲਟੀਵੇਸ਼ਨ ਹੋ ਰਹੀ ਹੈ ਬਲੂਮਿੰਗਡੇਲ ਨਰਸਰੀ 'ਚ, ਤੇ on receiving this information ASI Rahul the team ਉੱਥੇ ਪਹੁੰਚੀ। ਉਹਨਾਂ ਨੇ ਵੈਰੀਫਾਈ ਕੀਤਾ ਤੇ ਪਹੁੰਚ ਕੇ ਮੈਨੂੰ ਉਹਨਾਂ ਨੇ ਇਨਫੋਰਮ ਕੀਤਾ ਤੇ ਉੱਥੇ ਮੌਕੇ ਤੇ ਬੁਲਾਇਆ। ਮੈਂ along with Inspector Jasminder Singh, incharge DCC, ਅਸੀਂ ਪਹੁੰਚੇ ਤੇ ਉੱਥੇ ਅਸੀਂ ਪਾਇਆ ਕਿ ਪੋਪੀ ਪਲਾਂਟਸ ਲੱਗੇ ਹੋਏ ਸੀ ਤੇ ਅਕੋਰਡਿੰਗਲੀ ਉਹਨਾਂ ਨੂੰ ਕਬਜ਼ੇ 'ਚ ਲਿਆ, ਮੁਕੱਦਮਾ ਦਰਜ ਕਰਵਾਇਆ, ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਸਮੀਰ ਕਾਲੀਆ ਔਰ ਉਹਦਾ ਮਾਲੀ ਸੀਆਰਾਮ, ਤੇ ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਤੇ।
ਇਹ ਸਰ, ਕਿਸ ਤਰ੍ਹਾਂ ਖੇਤੀ ਕਰ ਰਹੇ ਸੀ? ਮਤਲਬ ਕਿ ਨਰਸਰੀ ਦੇ ਅੰਦਰ ਐਸਾ ਕੰਮ ਚੱਲ ਰਿਹਾ ਸੀਗਾ?
ਇਹ ਨਰਸਰੀ ਦੀ ਬੈਕ ਸਾਈਡ ਤੇ ਸੀ ਔਰ ਇਹ ਕ੍ਰਿਸਟਲ ਕਲੀਅਰ ਹੈ ਵੀ ਉਹਨਾਂ ਨੇ ਇਹਨਾਂ ਨੂੰ ਆਲ ਦੁਆਲਾ ਫੈਂਸਿੰਗ ਲਾ ਕੇ ਹਰੇ ਰੰਗ ਦਾ ਕੱਪੜੇ ਦੇ ਨਾਲ ਢੱਕਿਆ ਹੋਇਆ ਸੀ।
ਤੇ ਸਰ, ਚੰਡੀਗੜ੍ਹ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਹੈ, ਮਤਲਬ ਚੰਡੀਗੜ੍ਹ 'ਚ ਪਹਿਲੀ ਵਾਰ ਇਹ ਹੋਇਆ ਵੀ ਪੁਲਿਸ ਨੇ ਫੀਮ ਦੀ ਜਿਹੜੀ ਹੈ ਖੇਤੀ ਦੀ ਪਰਦਾਫਾਸ਼ ਕੀਤਾ, ਤੇ ਇਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਇਹ ਚੰਡੀਗੜ੍ਹ 'ਚ ਵਾਕਿਆ ਹੀ ਫਸਟ ਟਾਈਮ ਇਹ ਕਲਟੀਵੇਸ਼ਨ ਦਾ ਪਰਚਾ ਦਰਜ ਹੋਇਆ। ਪਹਿਲਾਂ ਐਨਡੀਪੀਐਸ ਐਕਟ ਦੇ ਕਾਫੀ ਪਰਚੇ ਹੁੰਦੇ ਸੀ, ਪਰ ਕਲਟੀਵੇਸ਼ਨ ਦਾ ਪਹਿਲਾ ਪਰਚਾ ਹੈਗਾ ਤੇ ਇਹ ਇਨਫੋਰਮੇਸ਼ਨ ਮਿਲੀ ਸੀ, ਸੋ ਪੁਲਿਸ ਨੇ ਇਹਨੂੰ ਅਨਅਰਥ ਕਰਤਾ।
ਤੇ ਸਰ, ਜਿਹੜਾ ਸੀਆਰਐਮ ਮਾਲੀ ਗ੍ਰਿਫਤਾਰ ਕੀਤਾ ਹੈ, ਤੇ ਇਹ ਮਾਲੀ ਨੂੰ ਪਤਾ ਸੀਗਾ ਕਿ ਇੱਥੇ
ਹਾਂ, ਇਹ ਮਾਲੀ ਨੂੰ ਪਤਾ ਸੀ, ਮਾਲੀ ਨੇ ਬੀਜੇ ਸੀ।
ਤੇ ਸਰ, ਕਿੰਨੀ ਦੇਰ ਤੋਂ ਇਹ ਮਾਲੀ ਇੱਥੇ ਕੰਮ ਕਰ ਰਿਹਾ ਜੀ?
5-6 ਸਾਲ ਤੋਂ।
ਤੇ ਸਰ, ਹੁਣ ਪੁਲਿਸ ਨੇ ਕਿਸ ਧਾਰਾ ਦੇ ਤਹਿਤ ਕੇਸ ਦਰਜ ਕੀਤਾ ਹੈ?
ਇਹ 18 ਸੀ ਐਨਡੀਪੀਐਸ ਐਕਟ ਦੇ ਤਹਿਤ।
ਇਹ ਸੀ ਸਾਡੇ ਨਾਲ Dilsher Singh Chandel ਜੀ, ਜਿਨ੍ਹਾਂ ਨੇ ਦੱਸਿਆ ਕਿ ਫੀਮ ਦੀ ਖੇਤੀ ਦਾ ਪਰਦਾਫਾਸ਼ ਡੀਸੀਸੀ ਟੀਮ ਨੇ ਕਰ ਲਿਆ ਤੇ ਚੰਡੀਗੜ੍ਹ 'ਚ ਪਹਿਲੀ ਵਾਰ ਹੋਇਆ ਕਿ ਜਿਹੜਾ ਕਿ ਚੰਡੀਗੜ੍ਹ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੋਈ ਹੈ, ਜਿਹੜਾ ਕਿ ਖੇਤੀ ਦਾ ਪਰਦਾਫਾਸ਼ ਕੀਤਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਅਨਿਲ ਦੇ ਨਾਲ ਮੈਂ ਅਮਨ ਲੂਣਾ, Dainik Savera TV.
ਬਲੂਮਿੰਗ
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।